People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡਾਇਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਚੈਨਲ ਦੇ ਨਾਲ ਜੁੜਿਆ ਹੋਇਆ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ ਜੀ। ਆ ਵੀਰੋ, ਟਰਾਲੀ, ਟਰੈਕਟਰ, ਤਵੀਆਂ, ਮੱਝਾਂ, ਗਾਈਆਂ ਇੱਕੋ ਘਰੇ ਤੁਹਾਨੂੰ ਮਿਲਣਗੀਆਂ, ਵਿਕਾਊ ਹੈ। ਆ ਦੇਖੋ ਟਰਾਲੀ ਕਿੰਨੀ ਸਾਫ਼ ਹੈ, ਥੱਲਾ ਟਰਾਲੀ ਦਾ, ਟਾਇਰ ਟੂਬ, ਅੰਦਰੋਂ ਜਿਹੜਾ ਫਰਸ਼ ਹੈ ਟਰਾਲੀ ਦਾ ਦੇਖੋ ਕਿੰਨਾ ਸਾਫ਼ ਹੈ, ਕਿਤੇ ਵੀ ਕੋਈ ਜਰ ਨਹੀਂ ਹੈ। ਬਹੁਤ ਵਧੀਆ ਸੰਭਾਈ ਵਾਲੇ ਘਰੇ ਟਰਾਲੀ ਹੈ। ਆਹ ਟਰੈਕਟਰ ਹੈ ਜੀ ਸੋਨਾਲੀਕਾ, ਸੋਨਾਲੀਕਾ ਟਰੈਕਟਰ ਹੈ। ਟਾਇਰ, ਪਿਛਲੇ ਟਾਇਰ ਬਹੁਤ ਸੋਹਣੇ ਹੈ, ਬਹੁਤ ਵਧੀਆ ਚੰਗੀ ਹਾਲਤ 'ਚ ਪਏ ਹੈ ਟਾਇਰ। ਆ ਮੂਹਰਲੇ ਟਾਇਰ ਵੀ ਬਹੁਤ ਵਧੀਆ ਹਾਲਤ ਦੇ ਪਏ ਹੈ। ਸੱਤ ਸੌ ਪੰਜਾਹ ਸੋਨਾਲੀਕਾ ਟਰੈਕਟਰ ਹੈ, ਦੋ ਹਜ਼ਾਰ ਦੋ ਮਾਡਲ ਹੈ, ਦੋ ਹਜ਼ਾਰ ਦੋ ਮਾਡਲ ਹੈ, ਡੀ ਆਈ ਸੱਤ ਸੌ ਪੰਜਾਹ। ਬਹੁਤ ਵਧੀਆ ਸਾਫ਼ ਪਿਆ ਟਰੈਕਟਰ ਚਾਰ ਚੁਫੇਰਿਓਂ। ਆਹ ਦੇਖੋ, ਤੁਸੀਂ ਸਕਰੀਨ 'ਤੇ ਦੇਖ ਹੀ ਰਹੇ ਹੋ ਕਿੰਨਾ ਸਾਫ਼ ਟਰੈਕਟਰ ਹੈ। ਬਹੁਤ ਸੋਹਣਾ ਟਰੈਕਟਰ ਹੈ, ਸੰਭਾਈ ਵਾਲੇ ਘਰੇ ਹੈ। ਛਤਰੀ ਛਤਰੀ ਬਹੁਤ ਵਧੀਆ ਹਾਲਤ 'ਚ ਹੈ, ਕਿਤੋਂ ਵੀ ਟਰੈਕਟਰ ਇਹ ਖੁੰਝਿਆ ਨਹੀਂ। ਆਹ ਦੇਖੋ ਮਗਰਲੇ ਟਾਇਰ ਕਿੰਨੀ ਵਧੀਆ ਹਾਲਤ 'ਚ ਮਗਰਲੇ ਟਾਇਰ ਪਏ ਹੈ। ਮਗਰਾੜ ਕਿਤੋਂ ਵੀ ਕੋਈ ਮਗਰਾੜ ਦੇ ਕਿਤੇ ਜਰ ਨਹੀਂ ਲੱਗੀ। ਚੰਗੀ ਹਾਲਤ ਦੇ ਵਿੱਚ ਇਹ ਟਰੈਕਟਰ ਕਿਸੇ ਸੰਭਾਈ ਵਾਲੇ ਘਰੋਂ ਤੁਹਾਨੂੰ ਮਿਲ ਰਿਹਾ। ਕਿਸੇ ਪਾਸਿਓਂ ਕੋਈ ਹੱਥ ਧਰਾ ਨਹੀਂ ਟਰੈਕਟਰ 'ਤੇ, ਬਹੁਤ ਵਧੀਆ ਟਰੈਕਟਰ ਹੈ, ਬਹੁਤ ਸੋਹਣਾ ਟਰੈਕਟਰ ਹੈ ਜੀ। ਅੱਗੇ ਇਸ ਤੋਂ ਬਾਅਦ ਆ ਜਾਂਦੀਆਂ ਜੀ ਤਵੀਆਂ। ਤਵੀਆਂ ਚੌਦਾਂ ਸੈੱਟ ਦੀਆਂ ਤਵੀਆਂ, ਤੇਈ ਇੰਚ ਤਵੇ ਹੈ। ਦੇਖੋ ਕਿੰਨੀ ਵਧੀਆ ਹਾਲਤ ਦੇ ਵਿੱਚ ਇਹ ਤਵੇ ਪਏ ਹੈ, ਪੂਰੀ ਵਧੀਆ ਹਾਲਤ ਹੈ ਤਵੀਆਂ ਦੀ, ਨਵੀਆਂ ਵਰਗੀਆਂ ਤਵੀਆਂ, ਬਹੁਤ ਸੰਭਾਈ ਦੀਆਂ ਤਵੀਆਂ। ਉਸ ਤੋਂ ਬਾਅਦ ਜੀ ਇਹ ਗਿਰ ਨਸਲ ਦੀ ਗਾਂ ਆ ਜਾਂਦੀ ਹੈ, ਜਿਹੜੀ ਕਿ ਛੇ ਮਹੀਨਿਆਂ ਦੀ ਗੱਭਣ ਹੈ। ਬਹੁਤ ਵਧੀਆ ਚੰਗੀ ਨਸਲ ਹੈ, ਪਿਓਰ ਗਿਰ ਹੈ। ਤੀਜਾ ਸੂਆ ਹੈ, ਤੀਜਾ ਸੂਆ ਇਸ ਗਾਂ ਨੇ ਸੂਣਾ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ ਗਾਂ ਦਾ, ਥਣ ਲੇਵਾ ਬਹੁਤ ਵਧੀਆ ਸਾਫ਼ ਹੈ, ਬਹੁਤ ਵਧੀਆ ਚੰਗਾ ਥਣ ਲੇਵਾ ਹੈ, ਗਾਂ ਦਾ ਕਲਰ ਬਹੁਤ ਵਧੀਆ ਹੈ।
ਮੱਥਾ ਦੇਖੋ ਕਿੰਨਾ ਉੱਚਾ ਹੈ, ਕੰਨ ਵਧੀਆ, ਪਿਓਰ ਨਸਲ ਦੀ ਗਾਂ ਹੈ। ਆ ਕੰਨ ਦੇਖ ਲਓ ਤੁਸੀਂ, ਦੇਖ ਸਕਦੇ ਹੋ ਕਿੱਡੇ ਕਿੱਡੇ ਕੰਨ ਆ ਜੀ। ਉਸ ਤੋਂ ਬਾਅਦ ਆਹ ਝੋਟੀ ਆ ਜਾਂਦੀ ਜੀ, ਕੱਟੀ। ਇਹ ਕੱਟੀ ਦੀ ਉਮਰ ਹੈ ਜਿਹੜੀ ਤੇਰਾਂ ਮਹੀਨੇ ਹੈ। ਬਿਲਕੁਲ ਕਾਲੀ ਸ਼ਾਹ ਕੁੰਡੀ ਕੱਟੀ ਹੈ, ਸਿਰਫ ਅਜੇ ਤੇਰਾਂ ਮਹੀਨਿਆਂ ਦੀ ਕੱਟੀ ਹੈ। ਇਹਦਾ ਕੱਦ ਕਾਠ ਵੇਖੋ ਤੁਸੀਂ, ਕਿੰਨਾ ਕੱਟੀ ਦਾ ਕੱਦ ਕਾਠ ਹੈ। ਕੱਟੀ ਸਿਰਫ ਤੇਰਾਂ ਮਹੀਨਿਆਂ ਦੀ ਹੈ। ਥਣ ਲੇਵਾ ਦੇਖ ਲਓ ਕੱਟੀ ਦਾ, ਕਿੰਨੇ ਥਣ ਸਾਫ਼ ਹੈ, ਕਿੱਡੇ ਵਧੀਆ ਥਣ ਹੈ। ਉਸ ਤੋਂ ਬਾਅਦ ਜੀ ਆਹ ਇੱਕ ਤੋਕੜ ਮੱਝ ਆ ਜਾਂਦੀ ਹੈ। ਤੋਕੜ ਮੱਝ ਬਿਲਕੁਲ ਕਾਲੀ ਸ਼ਾਹ ਮੱਝ ਹੈ, ਕੁੰਡੀ ਕੁੰਡੀ ਮੱਝ ਹੈ, ਬਿਲਕੁਲ ਕਾਲੀ ਸ਼ਾਹ। ਥਣ ਲੇਵਾ ਬਹੁਤ ਸਾਫ਼ ਹੈ ਇਹਦਾ, ਬਹੁਤ ਹੀ ਸੀਲ ਝੋਟੀ ਹੈ, ਮੱਝ ਹੈ। ਪੰਜ ਕਿਲੋ ਦੁੱਧ ਹੈ ਇਹਦੇ ਥੱਲੇ ਜੀ, ਪੰਜ ਕਿਲੋ ਦੁੱਧ ਉਹ ਕਹਿੰਦੇ ਤੋਲ ਕੇ ਦੇਵਾਂਗੇ ਅਤੇ ਛੇ ਮਹੀਨਿਆਂ ਦੀ ਗੱਭਣ ਹੈ। ਉਸ ਤੋਂ ਬਾਅਦ ਇੱਕ ਆਹ ਗੱਭਣ ਮੱਝ ਹੈ। ਇੱਕ ਛੇ ਚੌਵੀ ਨੂੰ ਇਹਦੇ ਦਿਨ ਪੂਰੇ ਹੋਣੇ ਆ ਜੀ, ਇੱਕ ਛੇ ਚੌਵੀ ਨੂੰ ਇਹਦੇ ਦਿਨ ਪੂਰੇ ਹੋਣੇ ਆ। ਸਤਾਰਾਂ ਲੀਟਰ ਦੁੱਧ ਦੀ ਗਰੰਟੀ ਦਿੰਦੇ ਹੈ। ਤੀਜਾ ਸੂਆ ਸੂਣ ਵਾਲੀ ਮੱਝ ਹੈ। ਇੱਕ ਛੇ ਚੌਵੀ ਨੂੰ ਇਹਦੇ ਦਿਨ ਪੂਰੇ ਹੋਣੇ ਜੀ। ਕਾਲੀ ਸ਼ਾਹ ਵਧੀਆ ਮੱਝ ਹੈ। ਆ ਤੁਸੀਂ ਥਣ ਲੇਵਾ ਤੁਹਾਨੂੰ ਦੇਖ ਹੀ ਰਿਹਾ ਸਕਰੀਨ 'ਤੇ, ਦੱਸਣ ਦੀ ਲੋੜ ਹੀ ਨਹੀਂ। ਪੂਰੀ ਕੁੰਡੀ ਮੱਝ ਹੈ, ਬਹੁਤ ਹੀ ਸੀਲ ਮੱਝ ਹੈ, ਚੰਗੇ ਸੰਭਾਈ ਵਾਲੇ ਘਰੇ ਹੈ। ਜਦ ਤੱਕ ਸੂਣਾ ਇਹਨੇ ਬਹੁਤ ਵਧੀਆ ਲੇਵਾ ਬਣਾ ਜਾਣਾ। ਸਤਾਰਾਂ ਲੀਟਰ ਦੀ ਤਾਂ ਉਹ ਖੁਦ ਗਰੰਟੀ ਦਿੰਦੇ ਹੈ। ਆਹ ਵੱਛੀ ਹੈ ਜੀ, ਗਿਰ ਨਸਲ ਦੀ, ਪਿਓਰ ਰਾਜਬੁੱਲ ਦੀ ਏ ਬੀ ਐਸ ਦੀ ਵੱਛੀ ਹੈ, ਉਮਰ ਅੱਠ ਮਹੀਨੇ ਹੈ। ਏ ਬੀ ਐਸ ਗਿਰ ਨਸਲ ਦੀ ਵੱਛੀ ਹੈ, ਰਾਜਬੁੱਲ ਦੀ ਵੱਛੀ ਹੈ ਇਹ, ਉਮਰ ਅੱਠ ਮਹੀਨੇ ਹੈ। ਬਹੁਤ ਸੋਹਣਾ ਕਲਰ ਅਤੇ ਆ ਜਿਹੜੇ ਥਣ ਆ ਇਹਦੇ ਦੇਖੋ, ਬਹੁਤ ਵਧੀਆ ਥਣ ਹੈ, ਕੱਦ ਕਾਠ ਬਹੁਤ ਹੈ। ਸੋ ਜਿਸ ਵੀਰ ਨੇ ਇੱਕ ਖਰੀਦਣੀ ਹੋਵੇ, ਖਰੀਦਣ ਦਾ ਕੋਈ ਚਾਹਵਾਨ ਹੋਵੇ ਤਾਂ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਜੀ। ਧੰਨਵਾਦ।